ਪਠਾਨਕੋਟ ਸ਼ਹਿਰ ਦੇ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ, ਆਲ ਇੰਡੀਆ ਮਹਾਜਨ ਸ਼੍ਰੋਮਣੀ ਸਭਾ ਯੂਥ ਵਿੰਗ ਪੰਜਾਬ ਪਠਾਨਕੋਟ ਵੱਲੋਂ ਸਤਾਈ ਅਪ੍ਰੈਲ ਨੂੰ ਇੱਕ ਮੁਫਤ H L A test camp ਲਗਾਇਆ ਜਾ ਰਿਹਾ ਹੈ, ਜਿਸ ਤਹਿਤ ਵਿਧਾਨ ਸਭਾ ਵੱਲੋਂ ਪ੍ਰੋਗਰਾਮ ਕਾਰਡ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ, ਜਿਸ ਦੌਰਾਨ ਸਭਾ ਦੇ ਮੈਂਬਰ ਮਾਨਵ ਮਹਾਜਨ ਅਤੇ ਰਕਿਤ ਮਹਾਜਨ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਹੈ ਕਿ ਕੈਂਪ ਸਭਾ ਵੱਲੋਂ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਰਾਜਕਰਨੀ ਮਹਾਜਨ ਹਾਲ, ਮਿਸ਼ਨ ਰੋਡ, ਪਠਾਨਕੋਟ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅ, ਥੈਲੇਸੀਮੀਆ ਨਾਮ ਦੀ ਬਿਮਾਰੀ ਦੇ ਮਰੀਜ਼ਾਂ ਦਾ ਜਾਂਚ ਜਿਹੜੀ ਹੈ ਉਹਨਾਂ ਦੀ ਉਹ ਕੀਤੀ ਜਾਵੇਗੀ ਤੇ ਇੱਕ ਮੁਫਤ world stem cell registration drive ਵੀ ਜਿਹੜੀ ਹੈ ਉਹ ਹੋਵੇਗੀ। ਇਹ ਥੈਲੇਸੀਮੀਆ ਮੁ- ਮੁਕਤ ਹੋਣ ਦੇ ਲਈ ਇੱਕ ਉਹਨਾਂ ਦੇ ਵੱਲੋਂ ਇੱਕ ਕਦਮ ਜਿਹੜਾ, ਇੱਕ ਪਹਿਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਵਧੀਆ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਨੌਜਵਾਨਾਂ ਨੂੰ ਸਟੈਮ ਸੈੱਲ ਦਾਨੀ ਬਣਨ ਬਾਰੇ ਵੀ ਜਾਗਰੂਕ ਕੀਤਾ ਜਾਵੇਗਾ। ਤਮਾਮ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਸਾਂਝੀ ਕੀਤੀ ਹੈ ਅ, ਮਾਨਵ ਮਹਾਜਨ ਅਤੇ ਰਕਿਤ ਮਹਾਜਨ ਸਭਾ ਦੇ ਮੈਂਬਰਾਂ ਦੇ ਵੱਲੋਂ, ਤੇ ਆਓ ਵਧੇਰੀ ਜਾਣਕਾਰੀ ਲੈਂਦੇ ਹਾਂ, ਦੇਖਦੇ ਹਾਂ ਇਹ ਖਬਰ।
ਲਈ ਬਹੁਤ ਹੀ ਖੁਸ਼ ਨਸੀਬੀ ਵਾਲੀ ਗੱਲ ਹੈ ਜੋ ਕਿ ਪੰਜਾਬ 'ਚ ਇੱਕ ਪਹਿਲਾ ਪ੍ਰੋਜੈਕਟ ਲਾਇਆ ਜਾ ਰਿਹਾ ਅਖਿਲ ਸ਼੍ਰੋਮਣੀ ਮਹਾਜਨ ਸਭਾ ਯੂਥ ਵਿੰਗ in collaboration with D K M S, ਜਿਹਦੇ ਐਨਜੀਓ ਦੇ ਐਮਬੈਸਡਰ ਸੋਨੂ ਸੂਦ ਜੀ ਨੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਸਭਾ ਵੱਲੋਂ ਇੱਕ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਥੈਲੇਸੀਮੀਆ ਅਫੈਕਟਡ ਬੱਚੇ ਤੇ ਉਹਨਾਂ ਲਈ H L A test ਕੀਤਾ ਜਾਏਗਾ। ਮੈਂ ਦੱਸਣਾ ਚਾਹੁੰਦਾ, ਥੈਲੇਸੀਮੀਆ ਦੇ ਜਿਹੜੇ ਬੱਚੇ ਨੇ, ਉਹ ਚੌਦਾਂ ਸਾਲ ਦੀ ਉਮਰ ਤੱਕ ਆਪਾਂ ਐਸਐਮਓ ਤੋਂ ਇੱਕ ਡਾਟਾ ਲਿੱਤਾ ਹੈ, ਜਿਹਦੇ 'ਚ ਪੰਜਾਬ, ਕੇ ਤੇ ਹਿਮਾਚਲ ਤੋਂ ਸਾਡੇ ਕੋਲ ਬੱਚੇ ਆ ਰਹੇ। ਕਰੀਬ ਸੱਠ ਤੋਂ ਸੱਤਰ ਬੱਚਿਆਂ ਦਾ ਉਸ ਦਿਨ H L A test ਲਿੱਤਾ ਜਾਏਗਾ। ਤੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹਦਾ ਜਿਹੜਾ ਕਰੀਬ ਇੱਕ ਟੈਸਟ ਦਾ ਖਰਚਾ ਹੀ ਅਰਾਊਂਡ ਪੰਦਰਾਂ ਸੋਲਾਂ ਹਜ਼ਾਰ ਹੁੰਦਾ ਹੈ, ਜੋ ਕਿ ਸਾਡੇ ਵੱਲੋਂ ਫ੍ਰੀ ਕਰਾਇਆ ਜਾ ਰਿਹਾ ਹੈ। ਤੇ ਪਲੱਸ ਇੱਕ ਸਟੈਮ ਸੈੱਲ ਦਾ ਪ੍ਰੋਜੈਕਟ ਲਾਇਆ ਜਾ ਰਿਹਾ ਹੈ, ਜੋ ਸਾਡੇ ਤੁਹਾਡੇ ਉਮਰ ਸੱਠ ਸੱਤਰ ਸਾਲ ਦੀ ਉਮਰ ਤੱਕ ਇਹੀ ਕਰਾ ਸਕਦੇ ਹਾਂ, ਜਿਹਦੇ ਵਿੱਚ ਕੱਲ ਨੂੰ ਇਹ ਟੈਸਟ ਜਿਹੜਾ ਹੈ ਪੀਜੀਆਈ ਹੁੰਦਾ ਹੈ, ਅਠਾਰਾਂ ਸੌ ਦੀ ਰਾਸ਼ੀ ਨਾਲ ਹੁੰਦਾ ਹੈ, ਉਹ ਵੀ ਫ੍ਰੀ ਦਿੱਤਾ ਜਾ ਰਿਹਾ ਹੈ। ਕਿ ਜਿੱਦਾਂ ਤੁਹਾਨੂੰ ਪਤਾ ਹੈ ਕਿ ਛੋਟਾ ਬੱਚਾ ਜਦੋਂ ਜੰਮਦਾ, ਉਹਦੇ ਨਾੜੂ ਤੋਂ ਸਟੈਮ ਸੈੱਲ ਪ੍ਰੀਜ਼ਰਵ ਕਰਦੇ ਹਾਂ ਆਪਾਂ। ਇਹਦੇ ਵਿੱਚ ਆਪਾਂ ਸਟੈਮ ਸੈੱਲ ਰਾਹੀਂ ਇੱਕ ਦੂਜੇ ਨੂੰ ਸੈੱਲਸ ਦੇ ਕੇ ਉਹਨਾਂ ਦੀ ਰਿਕਵਰੀ ਲਈ ਇਹ ਡਾਟਾ ਜਦੋਂ ਸਭਾ ਕੋਲ, ਉਹਨਾਂ ਕੋਲ ਡੋਨੇਸ਼ਨਸ ਚੱਲ ਜੇਗੀ ਫਾਊਂਡੇਸ਼ਨਸ ਕੋਲ, ਫਿਰ ਆਪਾਂ ਇਹਦਾ ਡਾਟਾ ਕਿਸੇ ਨਾਲ ਕੋਲਾਈਡ ਕਰਦਾ ਹੋਏਗਾ ਤੇ ਆਪਾਂ ਉਹਨਾਂ ਨੂੰ ਸਟੈਮ ਸੈਲਸ ਥਰੂ ਇਹਨੂੰ ਟ੍ਰਾਂਸਫਰ ਕਰ ਸਕਦੇ ਹਾਂ। ਤੇ ਆਉਣ ਵਾਲਾ ਇਹ ਪ੍ਰੋਜੈਕਟ ਬਹੁਤ ਹੀ ਪਠਾਨਕੋਟ ਸ਼ਹਿਰ ਲਈ ਖੁਸ਼ ਨਸੀਬੀ ਦੀ ਗੱਲ ਹੈ। ਤੇ ਇਸ ਪ੍ਰੋਜੈਕਟ ਦੇ ਜਿਹੜੇ ਚੇਅਰਮੈਨ ਹੈ ਰਕਿਤ ਮਹਾਜਨ, ਦਿਨ ਦਿਹਾੜੇ ਪੂਰਾ ਡੇਢ ਦੋ ਮਹੀਨੇ ਹੋ ਗਏ ਮਿਹਨਤ ਕਰਦੇ ਪ੍ਰੋਜੈਕਟ ਲਈ, ਤੇ ਇਹਨਾਂ ਨੂੰ ਮੁਬਾਰਕ ਦੇਣਾ ਕਿ ਪਹਿਲੀ ਵਾਰ ਇਹ ਪ੍ਰੋਜੈਕਟ ਲੱਗਣ ਜਾ ਰਿਹਾ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਅਮਿਤ ਗੁਪਤਾ ਜੀ, ਅਖਿਲ ਸ਼੍ਰੋਮਣੀ ਮਹਾਜਨ ਸਭਾ ਦੇ ਜਿਹੜੇ ਯੂਥ ਵਿੰਗ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਇੱਕ ਸਾਨੂੰ ਇੱਕ ਰਾਸ਼ੀ ਯੋਗਦਾਨ ਦਿੱਤੀ ਹੈ, ਤੇ ਨਾਲੇ ਹੀ ਅਨੁਜ ਮਹਾਜਨ ਜੀ, ਜਿਹੜੇ ਰੋਟਰੀ ਕਲੱਬ ਦੇ ਪ੍ਰਧਾਨ ਨੇ, ਉਹਨਾਂ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਰਾਸ਼ੀ ਦਿੱਤੀ ਗਈ ਹੈ ਸਾਡੇ ਇਸ ਪ੍ਰੋਜੈਕਟ ਦੀ ਕਾਮਯਾਬੀ ਲਈ। ਤੇ ਮੈਂ ਸਾਰੇ ਸ਼ਹਿਰ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਰਿਕੁਐਸਟ ਕਰਦਾ, ਆਓ ਦਿਨ ਐਤਵਾਰ ਸਤਾਈ ਤਰੀਕ ਸਤਾਈ ਨੂੰ ਸਵੇਰੇ ਗਿਆਰਾਂ ਤੋਂ ਲੈ ਕੇ ਦੋ ਵਜੇ ਰਾਜਕਰਨੀ ਮਹਾਜਨ ਹਾਲ ਆਪਾਂ ਇਹ ਪ੍ਰੋਜੈਕਟ ਕਰਨ ਜਾ ਰਹੇ ਹਾਂ। ਜੋ ਕੋਈ ਇਸ ਫਾਊਂਡੇਸ਼ਨ ਨੂੰ ਸਹਾਇਤਾ ਰਾਸ਼ੀ ਲਈ ਦੇਣਾ ਚਾਹੁੰਦਾ, ਉਹ ਆ ਕੇ welcome ਹੈ, ਆ ਕੇ ਆਪਣੇ ਟੈਸਟ ਕਰਾਉਣ ਤੇ ਜ਼ਰੂਰ ਸਾਨੂੰ ਇਸ ਚੀਜ਼ ਦਾ ਆਸ਼ੀਰਵਾਦ ਦਿਓ ਆ ਕੇ ਤੇ ਆ ਕੇ ਟੈਸਟ ਕਰਾਓ। Thank you.
ਕਿੰਨੀ ਏਜ ਤੋਂ ਤੋਂ ਲੈ ਕੇ ਕਿੰਨੀ ਏਜ ਤੱਕ ਦੇ?
ਜਿਹੜੇ ਕਿ ਥੈਲੇਸੀਮੀਆ ਦੇ ਬੱਚਿਆਂ ਲਈ ਹੋਣੇ, ਉਹ ਚੌਦਾਂ ਸਾਲ ਦੀ ਉਮਰ ਤੱਕ ਹੈ, ਤੇ ਜਿਹੜਾ ਆਪਣਾ ਸਟੈਮ ਸੈੱਲ ਵਾਲਾ ਹੋਣਾ, ਉਹ ਸੱਠ ਸੱਤਰ ਸਾਲ ਦੀ ਉਮਰ ਤੱਕ ਕੋਈ ਵੀ ਆ ਕੇ ਆਪਣਾ ਆਪਣਾ ਰਜਿਸਟ੍ਰੇਸ਼ਨ ਕਰਾ ਸਕਦਾ ਸਟੈਮ ਸੈੱਲ ਲਈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।